ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਲੈਂਦੇ ਹਾਂ ਜੀ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੀਪ ਸਿੰਘ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵੈੜ ਵੀਰੇ 3 ਮਹੀਨੇ ਤੋਂ 5-4 ਦਿਨ ਉੱਤੇ ਗੱਭਣ ਹੈਗੀ।
ਹਾਂਜੀ।
ਆ ਇਹ ਥੱਲੇ 8 ਕਿਲੋ ਦੁੱਧ ਹੋਊਗਾ ਤਿਆਰ ਹੁਣ।
8 ਲੀਟਰ ਦੁੱਧ ਤਿਆਰ ਹੈ ਜੀ।
ਹਾਂ, ਫਿਕਸ ਜੇ ਲੇਵੇ ਦੀ ਆ।
ਠੀਕ ਹੈ ਜੀ।
ਜਰਸੀ ਨਾਲ ਕ੍ਰਾਸ ਜਿਹਾ ਪੈ ਜਾਂਦਾ ਇਹਦਾ।
ਠੀਕ ਹੈ ਜੀ।
ਪਹਿਲਾ ਸੂਆ ਸੂਈ ਵੀ ਆ, ਦੰਦਾਂ 'ਚ ਹੀ ਆ ਵੈੜ ਹਜੇ।
ਠੀਕ ਹੈ ਜੀ।
ਦੂਜੇ ਵਾਸਤੇ ਗੱਭਣਾ, ਥਣ ਥੁਣ ਬਹੁਤ ਚੰਗਾ ਐ, ਠੰਡੀ ਠੰਡੀ ਬਹੁਤ ਆ।
ਠੀਕ ਹੈ ਜੀ।
ਆ ਡਰਦੀ ਜੀ ਮਾੜਾ ਜਿਹਾ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਆ, ਤੇ ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾ ਦਾ ਜੀ।
ਠੰਡੀ ਠੰਡੀ ਦਾ। ਹਾਂ ਵੀਰੇ, ਆਪਣੀ ਚੈੱਕ ਕਰਾ ਕੇ ਲਿਆਂਦੀ ਵੀ, ਅਗਲਾ ਕਰਾ ਸਕਦਾ।
ਠੀਕ ਹੈ ਜੀ, ਤੋਰ ਦੋ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਤੋਕੜ ਗੱਭਣ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਤੇ 8 ਲੀਟਰ ਬਾਈ ਦੁੱਧ ਦੱਸਦਾ ਹਨਾ, ਤੇ ਕਹਿੰਦਾ ਬੰਦ ਲੈ ਵੀ ਦੀ ਆ ਚੋਕ।
ਕੱਦ ਕੁੱਦ ਬਹੁਤ ਆ, ਕੱਦ ਵਾਲੀ ਵੈੜ ਦੇਖ ਲੈ ਮੂੰਹ।
ਠੀਕ ਆ, ਠੀਕ ਆ, ਠੀਕ ਆ। ਚੋ ਕੇ ਤਸੱਲੀ ਕਰਕੇ ਲਿਜਾ ਸਕਦੇ, ਪਰ ਟੀਕਾ ਵੀ ਬਾਈ ਕਹਿੰਦਾ ਲਵਾਇਆ ਵਾ। ਟੀਕਾ ਠੰਡਾ ਲੱਗਿਆ ਵਾ ਅੱਜ?
ਹਾਂ ਹਾਂ, ਠੰਡਾ ਟੀਕਾ ਲਵਾਇਆ ਵਾ, ਚੈੱਕ ਕਰਾ ਕੇ ਵੀ।
ਠੰਡਾ ਟੀਕਾ ਲਵਾਇਆ ਵਾ, ਚੈੱਕ ਕਰਾਈ ਵੀ ਆ, ਤੁਸੀਂ ਚੈੱਕ ਕਰਵਾ ਸਕਦੇ ਹੋ ਭਰਾ ਆਪਦੀ ਜਾ ਕੇ। ਨਹੀਂ ਇੱਥੇ ਕਰਾਉਣੀ ਇੱਥੇ ਕਰਵਾ ਸਕਦੇ ਹੋ, ਡਾਕਟਰ ਲਿਆ ਕੇ, ਠੀਕ ਹੈ ਨਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮਾਂ ਦਾ ਸੋਹਣਾ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੇ ਦੀ, ਚੰਗੀ ਪਲੀ ਪਲੋਸੀ ਹੈ ਭਰਾ। ਲਓ ਜੀ,
8 ਕਿਲੋ ਦੁੱਧ ਵੀਰੇ, ਚਾਹੇ ਆਪਣੇ ਘਰੇ ਬੰਦਾ ਦੋ ਡੰਗ ਚੋਲੇ ਚਾਹੇ ਤਿੰਨ ਡੰਗ ਚੋਲੇ, ਜਦੋਂ ਫਿਰ ਅਗਲੇ ਦੇ ਘਰੇ ਵਗ ਜਾਂਦੀ ਹੈ ਗਾਂ, ਮਾੜਾ ਮੋਟਾ ਓਪਰਾ ਕਰ ਜੇ, ਅਗਲਾ ਕਹਿੰਦਾ ਨਾ ਦੁੱਧ ਹੈ ਨਹੀਂ, ਆਪਣੇ ਘਰੇ ਤਸੱਲੀ ਕਰਕੇ ਲੈ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਆਪਣੇ ਘਰੋਂ ਬਾਹਰ ਹੋ ਗਈ, ਆਪਣੀ ਕੋਈ ਗਾਰੰਟੀ ਨਹੀਂ ਵੀਰੇ।
ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ, ਕਿਉਂ ਵਪਾਰ ਦਾ ਕੰਮ ਆ ਤੁਹਾਡਾ ਵੀ। ਠੀਕ ਹੈ ਜੀ,
ਆਪਣੀਆਂ ਵੀ ਲਿਆਂਦੀਆਂ, ਅਗਲਾ ਦੇਖ ਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਤੋਕੜਾ ਤੋਂ ਤੇ ਦੋ ਟੀਕੇ ਲਵਾਏ ਹੋਏ ਇਕੱਠੇ, ਇੱਕ ਹੱਥ ਨੇ ਭਰਾਇਆ ਸੀ, ਇੱਕ ਮਤਲਬ ਕਿ ਤੜਕੇ, ਤੇ ਨਾੜ ਚ ਟੀਕਾ ਲਵਾਇਆ ਵਾ ਇਹਦੇ 500 ਵਾਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਗੱਬਣ ਆਪਾਂ ਖਾਲੀ ਕਹਿ ਕੇ ਲਿਆਂਦੀ ਆ, ਖਾਲੀ ਕਹਿ ਕੇ ਦੇਣੀ ਆ।
ਠੀਕ ਹੈ ਜੀ,
ਲੇਵੇ ਲੂਵੇ ਵਾਲੀ ਵਹਿੜਾ ਪੂਰੀ ਡੱਬੀ ਜਾਤ ਵਾਲੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ।
ਦੇਖ ਲਈ, ਠੰਡੀ ਠੰਡੀ ਬਹੁਤ ਆਈ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਦੇ ਥੱਲੇ 8 ਕਿਲੋ ਆ ਬਈ।
ਇਹ ਇਕੱਲੀ ਤੋਕੜਾ ਜੀ।
ਹਾਂ, ਇਹ ਇਕੱਲੀ ਤੋਕੜਾ।
ਇਹਦਾ ਰੇਟ ਜੀ?
ਇਹਦਾ ਰੇਟ ਦੋਨਾਂ ਦੀ ਫੋਨ ਤੇ ਕਰ ਲਾਂਗੇ ਬਈ, ਰੇਟ ਜਾਇਜ਼ ਹੀ ਹੋਣਗੇ ਦੋਨਾਂ ਦੇ।
ਠੀਕ ਹੈ ਜੀ, ਠੀਕ ਹੈ ਜੀ, ਤੋਰ ਦੋ। ਲਓ ਭਰਾ, ਬਾਈ ਕਹਿੰਦਾ ਰੇਟ ਫੋਨ ਤੇ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਮਸ਼ਹੂਰ ਆ ਇਹ ਤੋਕੜ ਗੱਭਣ ਗਾਵਾਂ ਤੇ ਲਿਆਉਣ ਚ, ਠੀਕ ਹੈ ਨਾ, ਕਿਉਂਕਿ
ਮੂੰਹ ਮਾ ਦੇਖ, ਨਿੱਕਾ ਨਿੱਕਾ ਕੰਨ ਆ, ਬਰੀਡ ਵਾਲੀ ਆ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਵੀਡੀਓ ਆਪਾਂ ਇਹਨਾਂ ਦੀ ਪਾਈ ਸੀ ਉਹ ਮਿਲੀਅਨ ਚ ਚਲੀ ਗਈ ਵੀਡੀਓ ਆਪਣੀ, ਠੀਕ ਹੈ ਨਾ, ਫੇਸਬੁੱਕ ਇੰਸਟਾਗ੍ਰਾਮ ਤੇ। ਤੇ ਬਹੁਤ ਵਧੀਆ ਗਾਂ ਲਿਆਂਦੀ ਸੀ ਇਹਨਾਂ ਦੀ, ਇਹਨਾਂ ਦੇ ਘਰੋਂ ਹੀ ਬੈਗੀ ਉਹ। ਬਾਈ ਕਿੰਨੇ ਦੀ ਬੈਗੀ ਘਰੇ ਤੁਹਾਡੇ ਗਾਂ ਦੀ ਗਾਂ?
ਉਹ ਵੀਰੇ ਦੋ ਬੰਦਿਆਂ ਨੇ ਗਾਹਾਂ ਵੇਚਤੀ ਸੀ, ਉਹ ਵਪਾਰੀਆਂ ਨੇ ਲੈ ਕੇ, ਫਿਰ ਆਪਣੇ ਪਿੰਡ ਦਿਆਂ ਨੇ ਲੈ ਲਈ ਸੀ।
ਅੱਛਾ ਅੱਛਾ, ਤੁਹਾਡੇ ਪਿੰਡ ਹੀ ਲੈ ਲਈ।
ਹਾਂ
ਉਹਦੇ ਮੈਨੂੰ ਲੱਗਦਾ ਕਿ ਸੈਕਸ ਸੀਮਨ ਭਰਿਆ ਹੋਇਆ ਸੀ ਨਾ।
ਹਾਂ, ਸੈਕਸਡ ਸੀਮਨ ਭਰਿਆ ਵਾ ਸੀ ਉਹਦੇ।
ਹਾਂ, ਬੱਸੀ ਬਹੁਤ ਸੋਹਣੀ ਸੀ ਉਹ ਹਨਾ।
ਤੇ ਮਗਰ ਵੀ ਵੱਛੀ ਸੀ ਉਹਦੇ, ਹਨਾ?
ਹਾਂ।
ਤੇ ਬਹੁਤ ਭਾਈ ਪਿਆਰ ਦਿੱਤਾ ਤੁਸੀਂ ਸੰਗਤ, ਠੀਕ ਹੈ ਨਾ?
ਆ ਜਾ।
ਤੇ ਲੋ ਜੀ, ਵੈੜ ਦੇਖ ਸਕਦੇ ਹੋ ਚੰਗੀ ਤਰ੍ਹਾਂ।
ਪਾਣੀ ਪੀ।
ਤੋਰਾ ਤਾਰਾ ਦਿਖਾ ਦੇ ਬਾਈ ਚੰਗੀ ਤਰ੍ਹਾਂ।
ਤੋਰਾ ਤੂਰਾ ਪੂਰਾ ਇੱਕ ਨੰਬਰ ਆ।
ਚੰਗੀ ਪਲੀ ਪਲੋਸੀ ਆ ਬਾਈ। ਰੇਟ ਜਾਇਜ਼ ਹੀ ਹੋਊ ਯਾਰ?
ਰੇਟ ਜਮਾ ਜਾਇਜ਼ ਹੋਊ ਬਈ।
ਠੀਕ ਹੈ ਜੀ, ਬੰਦ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਆ, ਚੰਗੀ ਪਲੀ ਪਲੋਸੀ ਆ।
ਇਹ ਫੋਨ ਤੇ ਤਾਂ ਆਪਾਂ ਊਂ ਕਰ ਲੈਨੇ ਆ, ਰੇਟ ਜਾਇਜ਼ ਹੀ ਹੁੰਦੇ ਅੱਗੇ ਵੀ।
ਠੀਕ ਹੈ ਜੀ, ਠੀਕ ਹੈ ਜੀ।
ਆਈਂ ਹੁੰਦਾ ਬਸ ਵੀ ਫੋਨ ਪਹਿਲਾਂ ਹੀ ਆਉਂਦਾ, ਪਹਿਲੇ ਤੇ ਹੀ ਵਿਕਦੀਆਂ ਬੈੜਾਂ ਆਪਣੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ।
ਠੰਡੀਆਂ ਸੀਲ ਆ ਬੈੜਾਂ ਦੋਨੇ, ਦੋਨਾਂ ਦੀ ਘਰੇ ਘਰ ਘਰ ਦੀ ਤਸੱਲੀ ਆ ਬਈ, ਘਰੋਂ ਬਾਹਰ ਕੋਈ ਤਸੱਲੀ ਨਹੀਂ ਆਪਣੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ। ਚਾਹੇ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਲਿਜਾ।
ਘਰੇ ਚਾਹੇ ਆਪਣੇ ਕੋਲ ਦੋ ਡੰਗ, ਤਿੰਨ ਡੰਗ, ਜਿੰਨੇ ਡੰਗ ਮਰਜ਼ੀ ਚੋ ਕੇ ਲੈ ਜੇ ਬੰਦਾ।
ਠੀਕ ਹੈ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.